ਛੁੱਟੀਆਂ ਦੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਜੱਬਰ ਦੇ ਵੱਲੋਂ ਮਾਨਸਾ ਦੇ ਪਿੰਡ ਪਫੜੇ ਭਾਈ ਵਿਖੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਦੇ ਲਈ ਸਮਰ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਕੁੱਲ ਬੱਤੀ ਸੌ ਬੱਚਿਆਂ ਨੇ ਭਾਗ ਲਿਆ। ਇਸ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਇਸ ਮੌਕੇ ਤੇ ਹੀ ਦਮਦਮੀ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਬੱਚਿਆਂ ਨੂੰ ਇਨਾਮ ਤਕਸੀਮ ਕੀਤੇ ਨੇ। ਗੁਰਪ੍ਰੀਤ ਸਿੰਘ ਝੱਬਰ ਪਿਛਲੇ ਕਈ ਸਾਲਾਂ ਤੋਂ ਅਜਿਹੇ ਕੈਂਪ ਲਗਾ ਰਹੇ ਨੇ। ਅਜਿਹੇ ਕੈਂਪ ਲਗਾ ਕੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਹਰ ਵੀ ਜਿਹੜੀ ਹੈ ਹੋਰ ਵੀ ਸਫਲਤਾ ਪ੍ਰਾਪਤ ਕਰ ਰਹੇ ਨੇ ਤੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਦੇ ਲਈ ਇਹ ਵਿਸ਼ੇਸ਼ ਸਮਰ ਕੈਂਪ ਲਗਾਇਆ ਗਿਆ ਹੈ।
ਪਹੁੰਚੇ ਹੋ ਜੋ ਅਸੀਂ ਕਾਰਜ ਕਰਦੇ ਹਾਂ ਦੁਨੀਆ ਤੱਕ ਪਹੁੰਚਦਾ। ਇਹ ਜੀ ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੇ ਸਾਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਮੁੱਚੇ ਮੈਂਬਰ ਸਾਹਿਬਾਨ ਨੂੰ ਜੋਗਾ ਉਹ ਬਠਿੰਡਾ ਮਾਨਸਾ ਹਲਕੇ ਦੇ ਲੋਕ ਸਭਾ ਹਲਕੇ ਦਿਆਂ ਨੂੰ ਇਹ ਰਾਏ ਦਿੱਤੀ ਸੀ ਕਿ ਆਮ ਦਿਨਾਂ 'ਚ ਬੱਚੇ ਸਵੇਰ ਸਕੂਲ ਵਗ ਜਾਂਦੇ ਆ, ਆ ਕੇ ਹੋਮਵਰਕ ਕਰਨਾ ਹੁੰਦਾ, ਫਿਰ ਟਿਊਸ਼ਨ ਤੇ ਜਾਣਾ ਹੁੰਦਾ, ਟਾਈਮ ਘੱਟ ਹੈ, ਆ ਇੱਕ ਮਹੀਨਾ ਵਿਹਲਾ ਜੂਨ ਦਾ, ਤੁਸੀਂ ਮੈਂਬਰ ਅੱਗੇ ਲੱਗ ਕੇ ਗੁਰੂ ਘਰਾਂ 'ਚ ਜਾ ਕੇ ਗੁਰੂ ਘਰਾਂ ਦੀਆਂ ਕਮੇਟੀਆਂ ਨਾਲ ਗ੍ਰੰਥੀ ਸਿੰਘ ਰਾਏ ਕਰਕੇ ਗੁਰਮਤਿ ਦੇ ਕੈਂਪ ਲਾਓ। ਮੈਂ ਸਮਝਦਾ ਇਹ ਸੁਝਾਅ ਇੰਨਾ ਸਕਸੈਸਫੁਲ ਹੋਇਆ, ਕਾਮਯਾਬ ਹੋਇਆ ਕਿ ਦੋ ਹਜ਼ਾਰ ਪੰਦਰਾਂ ਤੋਂ ਲੱਗੇ ਆ, ਸਾਡੀਆਂ ਪੂਰੇ ਮੇਰੇ ਹਲਕੇ ਦੇ ਤਰਵੰਜਾ ਪਿੰਡ ਹੈ, ਛਿਆਨਵੇਂ ਗੁਰੂ ਘਰ ਹੈ ਤੇ ਸਾਰੀਆਂ ਕਮੇਟੀਆਂ ਨੇ, ਗ੍ਰੰਥੀ ਸਿੰਘਾਂ ਨੇ ਬਹੁਤ ਸਹਿਯੋਗ ਦਿੱਤਾ। ਪੂਰੇ ਪਿੰਡਾਂ ਦੇ ਵਿੱਚ ਜਿੱਥੇ ਅਸੀਂ ਪਿੰਡ ਵਾਈਜ਼ ਕਿਤੇ ਸੌ ਬੱਚਾ, ਪੰਜਾਹ ਬੱਚੇ, ਸੱਤਰ ਬੱਚੇ ਹੈ, ਇਸੇ ਤਰ੍ਹਾਂ ਕਿਤੇ ਪੰਤਾਲੀ ਸੌ ਬੱਚਾ ਹੁੰਦਾ ਸਾਰੇ ਕੈਂਪਾਂ 'ਚ, ਕਿਤੇ ਪੈਂਤੀ ਸੌ ਹੁੰਦਾ, ਕਦੇ ਪੱਚੀ ਸੌ ਹੁੰਦਾ। ਇਸ ਵਾਰ ਬੱਤੀ ਸੌ ਬੱਚੇ ਨੇ ਭਾਗ ਲਿਆ, ਜਿਨ੍ਹਾਂ ਦਾ ਅਸੀਂ ਪਿੰਡ ਵਾਈਜ਼ ਪੇਪਰ ਲੈ ਕੇ ਨੌ ਨੌ ਬੱਚੇ ਕੱਢੇ, ਕਿਉਂਕਿ ਪਹਿਲੀ ਤੋਂ ਲੈ ਕੇ ਪੰਜਵੀਂ ਛੇਵੀਂ ਤੋਂ ਓਪਨ, ਪਲੱਸ ਟੂ, ਉਸ ਤੋਂ ਬਾਅਦ ਓਪਨ, ਇਹ ਤਿੰਨ ਭਾਗਾਂ ਦੇ ਅਸੀਂ ਪੇਪਰ ਲੈ ਕੇ ਪਿੰਡ ਵਾਈਜ਼ ਨੌ ਨੌ ਬੱਚੇ ਕੱਢੇ, ਜਿਨ੍ਹਾਂ ਦਾ ਅੱਜ ਅਸੀਂ ਫਫੜੇ ਭਾਈ ਕੇ ਜਿੱਥੇ ਬੱਤੀ ਸੌ ਬੱਚੇ ਨੇ ਭਾਗ ਲਿਆ, ਸਾਰੇ ਬੱਚਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਡਲ ਸਰਟੀਫਿਕੇਟ ਦਿੱਤੇ ਆ ਤੇ ਅੱਜ ਜਿਹੜੇ ਬੱਤੀ ਸੌ ਚੋਂ ਨੌ ਬੱਚੇ ਨਿਕਲੇ ਆ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਈਕਲ ਇਨਾਮ ਦਿੱਤੇ ਨੇਗੇ ਅਤੇ ਨਾਲ ਹੀ ਸਮੁੱਚੇ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ। ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਨੇ ਜਿੱਥੇ ਪੂਰਾ ਇੱਕ ਮਹੀਨਾ ਸੁਪਰਵਿਜ਼ਨ ਕੀਤੀ ਹੈ ਸਮਾਗਮਾਂ ਦੀ, ਤੇ ਅੱਜ ਵੀ ਉਹਨਾਂ ਨੇ ਆਉਣਾ ਸੀ, ਐਮਰਜੈਂਸੀ ਉਹਨਾਂ ਨੂੰ ਸਾਡੇ ਕਿਸੇ ਮੈਂਬਰ ਦੇ ਟ੍ਰੈਜਡੀ ਹੋ ਗਈ, ਉਧਰ ਜਾਣਾ ਪੈ ਗਿਆ। ਉਹਨਾਂ ਨੇ ਸਾਰੀ ਸੰਗਤ ਤੋਂ ਮੈਨੂੰ ਕਿਹਾ ਸੀ ਮੀਡੀਆ 'ਚ ਵੀ ਮਾਫੀ ਮੰਗਿਓ, ਮਾਫੀ ਮੰਗੀ ਹੈ। ਤੇ ਪਰ ਵਿਸ਼ੇਸ਼ ਉਪਰਾਲਾ ਇਹੀ ਹੁੰਦਾ ਕਿ ਬੱਚੇ ਸਾਡੇ ਗੁਰੂ ਘਰ ਨਾਲ ਜੁੜਨ, ਇਤਿਹਾਸ ਨਾਲ ਜੁੜਨ। ਬੜਾ ਮਾਣ ਹੈ ਕਿ ਜਿਹੜੇ ਬੱਚੇ ਦੋ ਹਜ਼ਾਰ ਪੰਦਰਾਂ, ਸੋਲਾਂ, ਸਤਾਰਾਂ 'ਚ ਕੈਂਪ 'ਚ ਸਿੱਖਣ ਆਉਂਦੇ ਸੀ ਕੁਛ, ਇਸ ਵਾਰ ਉਹਨਾਂ ਬੱਚਿਆਂ ਨੇ ਹੀ ਕੈਂਪ ਲਾਏ, ਮੇਰੇ ਨਾਲ ਸਾਥ ਦਿੱਤਾ, ਟੀਮ ਵਰਕ ਕੀਤਾ ਤੇ ਉਹੀ ਬੱਚਿਆਂ ਨੇ ਗੁਰਮਤਿ ਦੇ ਕੈਂਪ ਲਾਏ। ਸਾਥੋਂ ਪਿੰਡਾਂ 'ਚ ਉਹੀ ਬੱਚੇ ਜੋ ਗੱਤਕੇ ਦਾ ਸਮਾਨ ਮੰਗਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਭਾਗ ਪੋਥੀਆਂ ਮੰਗਦੇ ਨੇ ਅਤੇ ਬਾਜਾ ਜੋੜੀ ਮੰਗਦੇ ਆ। ਮੇਰਾ ਕਹਿਣ ਦਾ ਭਾਗ ਇਸ ਅੱਜ ਜਦੋਂ ਬੱਚੇ ਪੇਪਰ ਦੇ ਰਹੇ ਸੀ ਢਾਈ ਸੌ ਬੱਚਾ ਗੁਰਮਤਿ ਦਮਾਲਿਆਂ ਵਾਲਾ, ਕੇਸਰੀ ਦੁਪੱਟਿਆਂ ਵਾਲਾ। ਤਾਂ ਮੈਂ ਸਮਝਦਾ ਬਹੁਤ ਬੱਚੇ ਗੁਰਮਤਿ, ਮੈਨੂੰ ਇਸ ਵਾਰ ਵੀ ਕਹਿੰਦੇ ਅੰਮ੍ਰਿਤ ਸੰਚਾਰ ਕਰੋ, ਪਰ ਅਸੀਂ ਕਿਹਾ ਵੀ ਐਤਵਾਰ ਨੂੰ ਦਮਦਮਾ ਸਾਹਿਬ ਹੁੰਦਾ। ਤੇ ਵਿਲੱਖਣ ਗੱਲ ਇਸ ਵਾਰ ਇਹ ਹੋਈ ਹੈ ਕਿ ਹਰ ਵਾਰ ਪਹਿਲਾਂ ਬੱਚੇ ਆਉਂਦੇ ਸੀ, ਇਸ ਵਾਰ ਪੂਰੇ ਸੱਠ ਕੈਂਪ ਲਾਉਣੇ ਆ ਛਿਆਨਵੇਂ ਗੁਰੂ ਘਰਾਂ ਚੋਂ ਤਰਵੰਜਾ ਪਿੰਡਾਂ 'ਚ, ਤੇ ਬੀਬੀਆਂ ਤੇ ਮਾਤਾਵਾਂ ਤੇ ਸਾਡੇ ਬਜ਼ੁਰਗਾਂ ਨੇ ਵੀ ਕੈਂਪ ਲਾਏ, ਉਹ ਵੀ ਪੂਰੇ ਪੰਦਰਾਂ ਦਿਨ ਇੱਕ ਦੋ ਦੋ ਘੰਟੇ ਦੀ ਕਲਾਸ ਲਾਉਂਦੇ ਰਹੇ ਆ।
ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਹੀ ਉਪਰਾਲਾ ਕਰਦੀ ਹੈ। ਪੰਜਾਬ ਤੇ ਭਾਰਤ ਦੇ ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਇਹਨਾਂ ਗਰਮੀ ਦੀਆਂ ਛੁੱਟੀਆਂ ਨੂੰ ਸਮਰਪਿਤ ਜਿਹੜੇ ਆ ਛੋਟੇ ਛੋਟੇ ਬੱਚਿਆਂ ਦੇ ਗੁਰਮਤਿ ਟ੍ਰੇਨਿੰਗ ਕੈਂਪ ਲਾਏ ਜਾਂਦੇ ਆ, ਜਿੱਥੇ ਬੱਚਿਆਂ ਦੇ ਕੈਂਪ ਲਾਏ ਜਾਂਦੇ ਆ, ਟੀਚਰਾਂ ਦੇ ਕੈਂਪ ਲਾਏ ਜਾਂਦੇ ਆ ਤੇ ਧਾਰਮਿਕ ਅਧਿਆਪਕਾਂ ਦੇ ਕੈਂਪ ਲਾਏ ਜਾਂਦੇ ਆ, ਗ੍ਰੰਥੀ ਸਿੰਘਾਂ ਦੇ ਕੈਂਪ ਲਾਏ ਜਾਂਦੇ ਆ। ਇਸ ਸਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਧਾਰਮਿਕ ਅਧਿਆਪਕਾਂ ਦਾ, ਟੀਚਰਾਂ ਦਾ ਕੈਂਪ ਲਾਇਆ ਗਿਆ ਤੇ ਪੰਜਾਬ ਤੇ ਪੰਜਾਬ ਤੋਂ ਬਾਹਰ ਦੂਸਰੇ ਸੂਬਿਆਂ ਦੇ ਵਿੱਚ ਵੀ ਗੁਰਮਤਿ ਸਿਖਾਉਣ ਵਾਸਤੇ ਬੱਚਿਆਂ ਦੇ ਕੈਂਪ ਲੱਗੇ। ਉਸੇ ਤਰ੍ਹਾਂ ਜੋਗਾ ਹਲਕਾ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਗੁਰਦੀਪ ਗੁਰਪ੍ਰੀਤ ਸਿੰਘ ਝੱਬਰ ਦੀ ਅਗਵਾਈ ਦੇ ਵਿੱਚ ਬੱਚਿਆਂ ਦਾ ਕੈਂਪ ਜਿਹੜਾ ਉਹ ਲਾਇਆ ਗਿਆ ਸੀ। ਇੱਕ ਮਹੀਨੇ ਤੋਂ ਬੱਚਿਆਂ ਨੂੰ ਰੋਜ਼ ਸ਼ਾਮ ਨੂੰ ਸਾਡੇ ਪ੍ਰਚਾਰਕ ਸਾਹਿਬਾਨ ਧਾਰਮਿਕ ਵਿੱਦਿਆ ਦਿੰਦੇ।